ਬਿਠਾਈ ਹੱਥ ਤੇ ਬਹਿ ਗਿਆ ਹੈ ਨਾ।
ਮੋਢੇ ਤੇ ਡਰ ਜੂ ਹੌਲੀ।
ਪਹਿਲਾਂ ਤਾਂ ਮੈਨੂੰ ਡਰ ਲੱਗਦਾ ਹੁੰਦਾ ਸੀ, ਮੈਂ ਯਾਰ ਇਹ ਦੰਦੀ ਵੱਢੂ, ਓਏ ਉੱਡ ਗਿਆ ਉੱਡ ਗਿਆ ਉੱਡ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਦੀ ਵੀਡੀਓ ਬਾਹਲੀ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਅੱਜ ਆਪਾਂ ਲੈ ਕੇ ਆਵਾਂਗੇ ਬੋਲਣ ਵਾਲਾ ਤੋਤਾ। ਬੋਲਣ ਵਾਲਾ ਤੋਤਾ ਲੈ ਕੇ ਆਵਾਂਗੇ ਬਈ, ਜਿਹੜੀ ਆਪਣੇ ਕੋਲੇ ਮਿੱਠੀ ਹੁੰਦੀ ਸੀ ਹਨਾ, ਉਹ ਵਾਪਸ ਆਊਗੀ ਅੱਜ। ਤੇ ਨਾਲੇ ਕਰਾਂਗੇ ਆਪਾਂ ਆਂਡਿਆਂ ਦੀ ਕਲੈਕਸ਼ਨ। ਅੱਜ ਬਈ ਧੁੱਪ ਨਿਕਲੀ ਨਹੀਂ, ਪਰ ਬਈ ਜਾਨਵਰ ਬਾਹਰ ਕੱਢ ਰੱਖੇ ਨੇ, ਇਹਦੇ ਉੱਤੇ ਪਾਤਾ ਦੋੜਾ ਆ। ਇਹਨਾਂ ਦੇ ਕੰਮ ਦੇਖ ਲਓ ਬਈ, ਦੇਖੋ ਫਿਰ ਇਹ ਮਰਨ ਵਾਲੇ ਕੰਮ ਆਪ ਕਰਦੀਆਂ ਨੇ। ਚੱਲ ਥੱਲੇ ਚੱਲ, ਉੱਤਰ ਥੱਲੇ ਉੱਤਰ, ਚੱਲ ਤੂੰ ਵੀ ਥੱਲੇ ਚੱਲ, ਚੱਲ ਉਧਰ ਉੱਤਰ, ਚੱਲ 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 ਉੱਤਰ ਜਾ, ਕਿੱਧਰ ਦੀ ਫਸੀਆਂ। ਬਹਿਲਾ ਇਹਨੂੰ ਤਾਰ ਯਾਰ ਥੱਲੇ, ਬਹਿਲਾ ਤਾਰੀਂ ਇਹਨੂੰ ਥੱਲੇ ਪੁੱਤ, ਆ ਜਾ, ਚੱਲ ਥੱਲੇ ਉੱਤਰ, ਚੱਲ ਚੱਲ ਥੱਲੇ ਚੱਲ ਚੱਲ ਚੱਲ, ਬਸ ਬਸ ਬਹਿਲਾ ਬਸ, ਟਿਕ ਜਾ ਟਿਕ ਜਾ। ਆਇਓ ਵੀ ਸਾਰੇ, ਆ ਆ ਆ ਆ ਆ, ਭੱਜਾਓ ਭੱਜਾਓ, ਆ ਇੱਥੇ ਰੱਖ। ਡਕਸ ਨੂੰ ਕੀ ਹੋ ਗਿਆ? ਲਓ ਜੀ ਖਾਓ। ਆਜੋ ਵੀ ਮਿੱਤਰੋ, ਚੱਲੀਏ Mini poultry farm ਦੇ ਅੰਦਰ, ਸਾਰੇ ਆਂਡਿਆਂ ਦੀ ਕਲੈਕਸ਼ਨ ਕਰਦੇ ਆਂ ਤੇ ਨਾਲੇ ਲਾਵਾਂਗੇ ਆ ਲੰਬੀ ਢਾਂਗੀ। ਇੱਕ ਬਾਈ ਦਾ ਕਮੈਂਟ ਆਇਆ ਸੀ ਵੀ ਅੰਦਰ ਡੰਡਾ ਲਾ ਦਿਓ ਜਾਨਵਰਾਂ ਦੇ ਬੈਠਣ ਵਾਸਤੇ, ਆ ਲੰਬੀ ਢਾਂਗੀ ਆਪਾਂ ਅੰਦਰ ਲਾ ਦਾਂਗੇ। ਨਾਲੇ ਇੱਧਰ ਲਿਆਂਦੇ ਬਈ ਦੋ ਸੌ ਵਾਟ ਵਾਲੇ ਬੱਲਬ, ਆਹ ਬੱਲਬ ਖਰਾਬ ਹੋ ਰਹੇ ਨੇ ਆਪਣੇ, ਆਹ ਚੇਂਜ ਕਰ ਦਿੰਨੇ ਆ। ਆਜੋ ਫਿਰ ਚੱਲੀਏ ਅੰਦਰ, ਦੱਬ ਦੋ। ਹਾਂਜੀ, ਗੁੱਡ ਮਾਰਨਿੰਗ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤਾਂ ਬਈ ਬੱਲਬ ਆਪਾਂ ਚਾੜਤਾ ਤੇ ਇਧਰਲਾ ਬਈ ਹੋਲਡਰ ਖਰਾਬ ਆ, ਇੱਕ ਬੱਲਬ ਚੱਲਿਆ ਇੱਕ ਚੱਲਿਆ ਨਹੀਂ ਹੈਗਾ। ਤਾਂ ਬਾਕੀ ਬਈ ਹੁਣ ਆਪਾਂ ਕਰਦੇ ਆਂ ਆਂਡਿਆਂ ਦੀ ਕਲੈਕਸ਼ਨ, ਦੇਖਦੇ ਆਂ ਬਈ ਆਹ ਸਾਰੀਆਂ ਮੁਰਗੀਆਂ ਨੇ ਕਿੰਨੇ ਆਂਡੇ ਧਰੇ ਨੇ। ਕੀਰਤ ਆਹ ਟੋਕਰੀ ਚੱਕ ਤੇ ਆਪਾਂ ਆਂਡੇ ਇਕੱਠੇ ਕਰੀਏ ਸਾਰੇ। ਆਇਓ ਬਈ, ਕਿਆ ਬਾਤ ਹੈ ਬਈ, ਸਾਰੇ ਆਂਡੇ ਟੋਕਰੀਆਂ ਦੇ ਵਿੱਚ ਨੇ, ਕੋਈ ਵੀ ਬਾਹਰ ਨਹੀਂ ਹੈਗਾ। ਚੱਕ ਲੈ, ਧਰ ਲੈ ਵਿੱਚ। ਇੱਕ, ਦੋ, ਤਿੰਨ, ਚਾਰ, ਇਹ ਪੰਜ। ਆ ਜਾਓ ਬਈ, ਹੁਣ ਇਹ ਚ ਦੇਖਦੇ ਆਂ। ਕਿਆ ਬਾਤ ਹੈ ਬਈ, ਇਹਦੇ ਵਿੱਚ ਤਾਂ ਇਹਦੇ ਨਾਲੋਂ ਵੀ ਜ਼ਿਆਦੇ ਨੇ। ਛੇ, ਸੱਤ, ਅੱਠ, ਨੌ, ਦਸ, ਕਿਆ ਬਾਤ ਹੈ, ਗਿਆਰਾਂ। ਆ ਗਿਆਰਵਾਂ ਅੰਡਾ ਦਿਖਾਈ ਯਾਰ ਇੱਕ ਮਿੰਟ। ਆ ਕਿਹੜੀ ਮੁਰਗੀ ਨੇ ਕਲੋਲ ਕਰੀ ਆ ਬਈ, ਦੇਖੋ ਜਮੀ ਨਿੱਕਾ ਜਿਹਾ ਅੰਡਾ ਗਾ। ਲੈ ਜਾ। ਆ ਆ ਆ ਆ ਆ ਆਇਓ, ਆ ਆ ਆ ਖਾ ਲਓ। ਤਾਂ ਬਈ ਕਈ ਦਿਨ ਹੋ ਗਏ ਸੀ ਇਹਨਾਂ ਨੂੰ ਕਣਕ ਨਹੀਂ ਪਾਈ ਸੀ, ਤਾਂ ਮੈਂ ਕਿਹਾ ਚਲੋ ਅੱਜ ਬਈ ਟੇਸਟ ਕਰਾ ਦਈਏ ਹਨਾ। ਲੈ ਵੀ ਕੀਰਤ ਪਰਾਂ ਹੋਇਆ, ਢਾਂਗੀ ਲਾਈਏ। ਆਇਓ ਵੀ ਲਾਈਏ। ਬਹੁਤ ਵਧੀਆ ਸਕੀਮ ਦਿੱਤੀ ਆ ਬਈ, ਜਿਹੜੇ ਵੀਰ ਨੇ ਵੀ ਸਲਾਹ ਦਿੱਤੀ ਆ, ਬਾਹਲੀ ਸਿਰਾ ਸਲਾਹ ਦਿੱਤੀ ਆ, ਕਿਉਂਕਿ ਬਈ ਜਾਨਵਰ ਹਨਾ ਮੀਂਹ ਦੇ ਵਿੱਚ ਫਿਰ ਤੰਗ ਹੁੰਦੇ ਨੇ, ਹੋਰ ਕੋਈ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ। ਆਹ ਡੰਡਾ ਲੱਗਿਆ ਹੋਊ, ਇਹਦੇ ਉੱਤੇ ਚੜ੍ਹ ਕੇ ਤਾਂ ਬਹਿ ਜਾਣਗੇ ਵਿਚਾਰੇ ਹਨਾ ਸਾਰੇ, ਨਾਲੇ ਬਈ ਬਿਮਾਰ ਹੋਣ ਤੋਂ ਬਚਣਗੇ। ਤਾਂ ਬਈ ਐਵੇਂ ਦੇ ਕਮੈਂਟ ਕਰਕੇ ਨਾ ਸਲਾਹ ਦਿੰਦੇ ਰਿਹਾ ਕਰੋ। ਇਹਨੂੰ ਨਾ ਇੱਧਰ ਖਿੱਚ, ਇਹ ਐਂ, ਹਾਂ ਉੱਧਰ ਲੈ ਕੇ ਜਾ, ਲੈ ਜਾ ਲੈ ਜਾ, ਇੱਕ ਮਿੰਟ, ਇਹ ਸਹੀ ਆ ਕੰਮ, ਇਹਦੇ ਉੱਤੋਂ ਵੀ ਟਪਾ ਦਈਏ। ਲਓ ਜੀ, ਹੁਣ ਇਹਨੂੰ ਉਧਰ ਲੈ ਜਾ, ਉਧਰਲੇ ਪਾਸੇ ਲੈ ਜਾ। ਜਾਊਗੀ ਜਾਊਗੀ। ਇਹਦੇ ਉੱਤੇ ਧਰ, ਆ ਜਿਹੜਾ ਤੇਰੇ ਉੱਤੇ ਆ, ਉਹ ਦੇਖ ਉੱਤੇ ਸਰੀਆ ਨਹੀਂ ਹੈਗਾ। ਓ ਹੋ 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 ਹੋ, ਚੱਲ ਚੱਲ ਚੱਲ, ਧਰ ਜਿਹੜਾ ਉੱਤੇ ਸਰੀਆ। ਹਾਂ, ਇਹਦੇ ਉੱਤੇ ਧਰ ਦੇ। ਇਹ ਜਾ ਫੜ ਕੇ ਰੱਖ, ਇੱਕ ਮਿੰਟ ਮੈਂ ਆਇਆ। ਇੱਥੋਂ ਬਈ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਦੇਖੋ, ਇੱਕ ਮਿੰਟ ਆ ਗਿਆ ਮੈਂ, ਛੱਡ ਦੇ। ਉਧਰੋਂ ਆਪਾਂ ਉਹ ਚ ਪਾਤੀ, ਇਧਰੋਂ ਇਹ ਚ ਪਾ ਦਿੰਨੇ ਆ। ਓਹ, ਮੁਰਗੀ ਬਚ ਗਈ। ਖੜ ਜਾ ਖੜ ਜਾ ਖੜ ਜਾ। ਇਹ ਦੇਖੋ ਬਈ, ਐ ਸੈੱਟ ਆ ਗਈ। ਇਹ ਬਈ ਕਬੂਤਰਾਂ ਵਾਲਾ ਜਾਲ ਆ ਬਈ, ਤੇ ਆਪਣੇ ਬਹੁਤ ਕੰਮ ਆਈ ਜਾਂਦਾਗਾ। ਤਾਂ ਬਈ ਆਪਾਂ ਨੂੰ ਹਨਾ ਲੋੜ ਵੀ ਨਹੀਂ ਪਈ ਹਨਾ ਸਟੈਂਡ ਜੇ ਲਾਉਣ ਦੀ। ਸਾਰੇ ਪਾਸੇ ਲੱਗੇ ਹੋਏ ਨੇ, ਭਾਵੇਂ ਇੱਧਰ ਡੰਡਾ ਪਾ ਲਓ, ਭਾਵੇਂ ਇੱਧਰ ਪਾ ਲਓ। ਬਈ ਦੇਖੋ, ਇੱਧਰ ਵੀ ਲੱਗੇ ਹੋਏ ਨੇ। ਤੇ ਆਹ ਛਾਤਰੀ ਲਾਉਣ ਵਾਸਤੇ ਸੀਗਾ ਜਿਹਦੇ 'ਚ ਆਪਾਂ ਆਹ ਡੰਡਾ ਪਾਇਆਗਾ। ਤਾਂ ਬਈ ਢਾਂਗੀ ਵਾਲਾ ਕੰਮ ਡਨ ਹੋ ਗਿਆ, ਬੱਲਬ ਲਾਤਾ, ਆਂਡਿਆਂ ਦੀ ਕਲੈਕਸ਼ਨ ਕਰ ਲਈ। ਆਇਓ ਵੀ ਹੁਣ ਪਾਉਨੇ ਆ ਪਾਣੀ ਬਈ ਆਪਾਂ ਇਹਨਾਂ ਨੂੰ, ਤਾਇਆ ਤਾਇਆ ਨਿੱਘਾ ਨਿੱਘਾ ਪਾਣੀ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਕੈਲਸ਼ੀਅਮ। ਤਾਂ ਬਈ ਇੱਕ ਭਰਾ ਪੁੱਛਦਾ ਸੀਗਾ ਵੀ ਮੁਰਗੀਆਂ ਆਂਡੇ ਨਹੀਂ ਦਿੰਦੀਆਂ ਹਨਾ, ਤਾਂ ਬਈ ਅਸੀਂ ਤਾਂ ਪਾਉਨੇ ਹੁੰਨੇ ਆ ਓਸੋਵੈਟ ਤੇ ਵਿੱਚ ਬਿਮਰਾਲ ਮਿਕਸ ਕਰਦੇ ਹੁੰਨੇ ਆ। ਆ ਲਓ ਵੀ ਤੁਹਾਡਾ ਕੈਲਸ਼ੀਅਮ, ਲਓ ਜੀ ਕੰਮ ਸੈੱਟ ਆ। ਚਲੋ ਵੀ ਸਾਰੇ ਮੁਰਗੇ ਤੇ ਮੁਰਗੀਆਂ ਨੂੰ ਬਾਏ। ਤੇ ਆਹ ਕਿਵੇਂ ਲੱਗਿਆ ਬਈ ਆਈਡੀਆ, ਆ ਜਰੂਰ ਦੱਸਿਓ ਕਮੈਂਟ ਕਰਕੇ। ਢਾਂਗੀ ਵਾਲਾ ਤਾਂ ਵਧੀਆ ਹੋ ਗਿਆ ਕੰਮ। ਚੱਲ ਵੀ ਕੀਰਤ ਬਾਹਰ ਚੱਲ, ਆਇਓ ਵੀ ਕਰੀਏ ਬੰਦ। ਆਜੋ ਵੀ ਮਿੱਤਰੋ, ਫਿਰ ਪਾਈਏ ਚਾਲੇ, ਲੈ ਕੇ ਆਈਏ ਬੋਲਣ ਵਾਲਾ ਤੋਤਾ। ਆਇਆ ਵੀ ਆਇਆ, ਤੁਹਾਨੂੰ ਸਾਰਿਆਂ ਨੂੰ ਸਰਪ੍ਰਾਈਜ਼ ਮਿਲੂ ਅੱਜ ਬਹੁਤ ਵੱਡਾ। ਆਜੋ ਆਜੋ, ਇਹਦਾ ਬੈਗ ਜਿਹਾ ਪਿੱਛੇ ਰੱਖ ਦੇ। ਚਲੋ ਚਲੀਏ, ਆਜੋ। ਸਰਪ੍ਰਾਈਜ਼ ਆ ਲੋਲੀਪੌਪ ਖਾਈ ਨਾ, ਕਿਹਨੇ ਦਿੱਤੀ ਆ?
मैंने टॉफी भी रखी थी तो मैंने रखी थी तो टॉफी रखी थी तो लॉलीपॉप।
ਅੱਛਾ ਮੈਡਮ, ਅੱਛਾ ਪੋਈ ਪੋਪ, ਠੀਕ ਆ। ਇਹ ਲੋਲੀਪੌਪ ਨੂੰ ਬਈ ਪੋਈ ਪੋਪ ਕਹਿੰਦੀ ਆ। ਆ ਕਿੱਧਰ ਵੜ ਗਈ ਸਮੁੰਦਰ 'ਚ? ਦੇਖੋ ਬਈ ਕੀ ਹਾਲ ਹੋ ਰਿਹਾ ਟਰੱਕ ਯੂਨੀਅਨ ਦੇ ਅੰਦਰ, ਪਾਣੀ ਪਾਣੀ ਹੋ ਰਿਹਾ ਮੀਂਹ ਨਾਲ, ਬਹੁਤ ਬੁਰਾ ਹਾਲ ਆ ਬਈ। ਤੇ ਇੱਥੇ ਹੀ ਆ ਬਾਈ ਉਹ ਜਿੱਤੋਂ ਆਪਾਂ ਫੜਨਾਗਾ, ਬਸ ਉਹਦੇ ਕੋਲ ਹੀ ਚੱਲਦੇ ਆ ਹੁਣ।
ਕਰਦੇ ਯਾਰ, ਬਾਜਰਾ ਇਹ ਕੱਢ ਦੇ ਵਿੱਚੋਂ।
ਇਹਦੇ ਵਾਸਤੇ ਲਿਆਂਦਾ ਸੀ ਆ ਪਿੰਜਰਾ।
ਇਹਦੇ ਵਾਸਤੇ ਹੀ ਲਿਆਇਆ ਸੀ। ਆ ਕੱਢ ਦੇ।
ਫਿਰ ਇੱਥੋਂ ਫਿਰ ਐਂ ਹੀ ਲੈ ਜਾਂਦੇ ਬਾਈ ਨੂੰ, ਫਿਰ ਪਿੰਜਰਾ ਇੱਥੋਂ ਲੈ ਜਾਂਗੇ ਅਸੀਂ।
ਪਿੰਜਰਾ ਤਾਂ ਮੈਂ ਛੱਡ ਜੂ, ਇੱਧਰ ਗੇੜਾ ਲੱਗਦਾ ਰਹਿੰਦਾ।
ਨਾ, ਅਸੀਂ ਇੱਥੋਂ ਹੀ ਲੈ ਜਾਂਗੇ ਅਸੀਂ, ਉਹ ਕੰਮ ਕਰਦਾ ਮਿਸਤਰੀ ਦੇ ਘਰ ਆ।
ਤੂੰ ਪਿੰਜਰੇ ਦੇ ਕਰੇਗਾ ਕਰੇਗਾ ਕਿਵੇਂ, ਦੱਸ ਤਾਂ ਦੇ।
ਫਿਰ ਤੂੰ ਫਿਰ ਤੂੰ ਕੀ ਕਰੇਗਾ? ਫਿਰ ਬਾਈ ਕਹਿੰਦਾ ਮੈਂ ਉੱਥੇ ਲੈ ਕੇ ਆ।
ਓਏ ਪਿਆਰੂ, ਇਹਦੇ ਇਸੇ ਚ ਹੀ ਰਿਹਾ ਕਰੂ ਇਹਦੇ ਚ।
ਹੋਰ ਹੈਗਾ ਬਾਈ ਤੈਨੂੰ ਪਿੰਜਰਾ?
ਚੱਲ ਚੱਲ,
ਹਾਂ, ਪਿੰਜਰੇ 'ਚ ਜ਼ਿਆਦਾ ਬੋਲਦਾ ਜੀ।
ਚਲੋ ਆ ਜਾਓ ਹਨਾ।
ਬਿਠਾਈ ਹੱਥ ਤੇ ਬਹਿ ਗਿਆ ਹੈ ਨਾ।
ਹਾਂ,
ਓ ਕੁਛ ਨਹੀਂ।
ਮੋਢੇ ਤੇ ਚੜ ਜੂ ਹੌਲੀ।
ਪਹਿਲਾਂ ਤਾਂ ਮੈਨੂੰ ਡਰ ਲੱਗਦਾ ਹੁੰਦਾ ਸੀ, ਮੈਂ ਯਾਰ ਇਹ ਦੰਦੀ ਵੱਢੂ। ਓਏ ਉੱਡ ਗਿਆ ਉੱਡ ਗਿਆ ਉੱਡ ਗਿਆ।
ਇਹਦੇ ਤੈਨੂੰ ਸੋਨੂੰ ਵੀ ਉੱਤੇ ਕਿਹਾ ਸੀ ਮੈਂ ਦਵਾਈ ਦਵਾਈ ਦੇਖੋ ਲਾ ਕੇ ਖੰਭਾਂ ਤੇ ਟ੍ਰੀਟਮੈਂਟ ਕਰਵਾ ਲਓ ਉਹਦਾ।
ਮੈਂ ਨਾ ਹੁਣ ਇਹਦਾ ਸਮਾਰ ਕੇ ਟਰੀਟਮੈਂਟ ਕਰੂੰਗਾ ਯਾਰ, ਸਮਾਰ ਕੇ ਜਿਹੜੇ ਇਹਦੇ ਮੱਚੇ ਹੋਏ ਖੰਭ ਨਾ ਸਾਰੇ ਕੱਢ ਦਾਂਗੇ ਆਪਾਂ, ਸਾਰੇ ਕੱਢ ਕੇ ਨਵੇਂ ਫਿਰ ਆਉਣਗੇ।
ਉਹੀ ਤਾਂ ਗੱਲ ਹੈ। ਹਾਂ।
ਆ ਗੱਡੀ 'ਚ ਰੱਖ ਲੈਨੇ ਆ। ਲਓ ਕੇ ਜੇ ਉੱਤੇ ਬਿਠਾਉਣਾ ਬਈ ਉੱਤੇ ਬਿਠਾ ਦੇ ਪਿੰਜਰੇ ਦੇ, ਤਾਂ ਬਿਠਾ ਦੇ ਜੇ ਉੱਤੇ ਬਿਠਾਉਣਾ ਤਾਂ ਬਸ ਸਹੀ ਆ।
ਆਏ ਤਾਂ ਬਾਈ ਜੀ ਮੋਟੇ ਦੇ ਬਿਠਾਈ ਲੈ ਚੱਲ ਪਾ ਮੈਂ ਲੈ।
ਲਓ ਬਈ ਬਿਠਾਤਾ ਤੋਤਾ ਗੱਡੀ 'ਚ, ਆਇਓ ਫਿਰ ਘਰੇ ਲੈ ਕੇ ਚੱਲਦੇ ਆ। ਕੀਰਤ ਦੇ ਮੋਢੇ ਤੇ ਬਹਿ ਗਿਆ ਚੜ ਕੇ। ਚਲ ਠੀਕ ਹੈ ਵੀਰੇ, ਧੰਨਵਾਦ। ਓਕੇ ਚਲੋ ਠੀਕ ਹੈ ਵੀਰੇ, ਓਕੇ ਬਾਈ, ਠੀਕ ਹੈ ਜੀ।
ਮਿੱਟੂ ਦੂਈ ਦਾ
ਰਹਿਮਤ ਹਾਂ ਲੱਗ ਗਿਆ ਬੋਲਣ।
ਮਿੱਟੂ ਦੂਈ ਦਾ
ਕਿਵੇਂ ਲੱਗਿਆ ਸਰਪ੍ਰਾਈਜ਼ ਰਹਿਮਤ? ਇੱਧਰ ਹੋ, ਕਿਵੇਂ ਲੱਗਿਆ ਸਰਪ੍ਰਾਈਜ਼? ਵਧੀਆ ਲੱਗਿਆ? ਇਹਨੇ ਬਹੁਤ ਵਾਰੀ ਕਹਿਤਾ ਸੀ, ਕਹਿੰਦੀ ਮਿੱਠੂ ਨੂੰ ਲੈ ਕੇ ਆਉਣੇ ਆ, ਮਿੱਠੂ ਨੂੰ ਅੱਜ ਲਿਆਂਦਾ ਬਈ, ਤੇ ਹੁਣ ਘਰੇ ਲੈ ਕੇ ਚੱਲਦੇ ਆ ਤੇ ਨਾਲੇ ਇਹ ਬੋਲੂਗਾ ਬਈ, ਤੁਹਾਨੂੰ ਦਿਖਾਵਾਂਗੇ ਹਨਾ।
ਦੂਈ ਦਾ ਮਿੱਟੂ
ਕੀਰਤ ਨੂੰ ਇੱਥੋਂ ਕੁਝ ਖਵਾਈਏ ਬਈ ਯਾਰ, ਥੋੜੀ ਗਾਜਰ ਤੋੜ ਕੇ ਦੇਈ ਯਾਰ, ਤੋਤੇ ਨੂੰ ਖਵਾਉਣੀ ਸੀਗੀ ਯਾਰ। ਅੱਗੋਂ ਹੀ ਤੋੜਦੀ ਥੋੜੀ ਜੀ ਬਸ, ਸਾਰੀ ਤਾਂ ਕੀ ਕਰਨੀ ਆ, ਥੋੜੀ ਦੇ ਦੇ। ਆ ਲੈ ਮਿੱਠੂ ਖਾ ਲਾ, ਇਹਨੂੰ ਤੋੜ ਕੇ ਦਿੰਨੇ ਆ, ਖੜ ਜਾ। ਇਹ ਆ ਲੈ ਖਾ ਲਾ।
ਤਾਨੇ ਨਾ ਮਜ਼ਾ ਦੇ ਤਾਨੇ
ਚਲੋ ਵੀ ਚਲੀਏ। ਹਾਂ ਖਾ ਲੂਗਾ ਕੋਈ ਨਹੀਂ। ਆ ਜੂਗੀ, ਲਿਆਓ ਬਾਹਰ,
ਮੇਰੀ
ਉਧਰ ਲੈ ਜਾ, ਔਰੇ ਬਿਠਾ ਦੇ। ਹਾਂ ਇੱਥੇ ਬਹਿ ਜੂ। ਲਓ ਜੀ ਆ ਬਹਿ ਗਿਆ। ਆਇਆ ਵੀ ਆਇਆ ਆਇਆ। Welcome ਤੇਰਾ, ਮੋਸਟ welcome ਤੇਰਾ ਆਪਣੇ ਮਿੰਨੀ ਜੂ ਦੇ ਵਿੱਚ। ਬਹੁਤ ਟਾਈਮ ਬਾਅਦ, ਗਰਮੀਆਂ ਦਾ ਗਿਆ ਹੋਇਆ ਸੀ ਤੂੰ, ਸਿਆਲ ਆ ਗਿਆ ਬਈ। ਜੂਨ ਦੇ ਵਿੱਚ ਗਿਆ ਸੀ ਇਹ ਤੇ ਦਸੰਬਰ ਚੱਲੀ ਜਾਂਦਾ, ਐਂਡ ਹੋ ਗਿਆ ਦਸੰਬਰ ਬਈ ਅੱਜ ਹਨਾ। ਤਾਂ ਬਹੁਤ ਟਾਈਮ ਬਾਅਦ ਆਇਆ ਬਈ ਆਪਣਾ ਮਿੱਠੂ, ਜਾਨੀ ਕਿ ਆਪਣੀ ਮਿੱਠੀ। ਲੈ ਵੀ ਕੀਰਤ ਤੇਰੇ ਮੋਢੇ ਤੇ ਬਿਠਾਈਏ।
ਆਇਆ ਮਿੱਟੂ।
ਚੱਲ ਚੱਲ ਸ਼ਾਬਾਸ਼। ਆਇਓ ਵੀ ਮਿੱਤਰੋ, ਲੱਗਦੇ ਹੱਥ ਬਈ ਇਹਦੇ ਅੰਦਰ ਵੀ ਬੱਲਬ ਚਾੜ ਹੀ ਦਈਏ, ਠੰਡ ਬਹੁਤ ਜ਼ਿਆਦੇ ਆ ਬਈ। ਕਿਤੇ ਹੋਰ ਬੁੜਕ ਜੇ ਇੱਕ ਅੱਧਾ। ਚੱਲ ਵੀ ਅੰਦਰ। ਕੀ ਹਾਲ ਚਾਲ ਨੇ ਤੁਹਾਡੇ ਸਾਰੇ, ਠੀਕ ਠਾਕ ਹੋ? ਦਈਏ ਫਿਰ ਤੁਹਾਨੂੰ ਗਰਮੈਸ਼ ਚਾੜ ਕੇ ਬੱਲਬ। ਆ ਸੀ ਬਈ ਹੋਲਡਰ, ਇੱਥੇ ਲਾ ਦਿੰਨੇ ਆ ਆਪਾਂ। ਲੈ ਕੀਰਤ ਆ ਪਾੜ ਇਹਦਾ ਪੰਨਾ ਜਾ, ਪਾੜ ਦੇ ਪਾੜ ਦੇ, ਬਸ ਇੱਥੇ ਲਾ ਦਿੰਨੇ ਆ। ਕੱਲੇ ਬੰਦੇ ਤੋਂ ਐ ਔਖਾ ਹੋ ਜਾਂਦਾ। ਪਹਿਲਾਂ ਬਈ ਅਮਨ ਹੁੰਦਾ ਸੀ ਹਨਾ, ਤਾਂ ਬਹੁਤ ਸਹਾਰਾ ਸੀਗਾ। ਬਾਕੀ ਬਈ ਬਹੁਤ ਘਾਟ ਮਹਿਸੂਸ ਹੁੰਦੀ ਹੈਗੀ ਅਮਨ ਦੀ, ਤੇ ਕਈ ਭਰਾ ਕਮੈਂਟ ਵੀ ਕਰਦੇ ਹੁੰਦੇ ਨੇ ਬਾਈ ਅਮਨ ਕਿੱਥੇ, ਅਮਨ ਕਿੱਥੇ, ਦੱਸਦਾ ਬਈ ਮੈਂ ਤੁਹਾਨੂੰ। ਚੱਲ ਪਿਆ ਲਓ ਜੀ, ਆਪਣਾ ਬੱਲਬ ਚੱਲ ਪਿਆ ਤੇ ਵਾਕਈ ਸੋਹਣਾ ਲੱਗਦਾ ਯਾਰ, ਕੀਰਤ ਕਹਿੰਦਾ ਘੈਂਟ ਲੱਗਦਾ, ਤੇ ਵਾਕਈ ਦੇਖੋ ਵੀ ਬਹੁਤ ਵਧੀਆ ਲੱਗਦਾਗਾ। ਤੇ ਚਿੜੀਆਂ ਤੇ ਤੋਤੇ ਬਈ ਐਂ ਚਮਕਦੇ ਨੇ ਪੂਰੇ ਹਨਾ। ਤਾਂ ਹੁਣ ਬਈ ਆ ਬੱਲਬ ਦੇ ਕੋਲੇ ਹੋ ਕੇ ਬਹਿ ਜਾ ਕਰਨਗੇ ਬਈ ਸਾਰੇ ਹਨਾ, ਜਿੱਥੋਂ ਜਿੱਥੋਂ ਤੱਕ ਆ ਬੱਲਬ ਦੀ ਗਰਮੈਸ਼ ਜਾਊਗੀ ਹਨਾ, ਤਾਂ ਉਰੇ ਸਾਰੇ ਇਕੱਠੇ ਹੋ ਕੇ ਬੈਠੇ ਰਿਹਾ ਕਰਨਗੇ। ਆਹ ਸਾਰਾ ਤਾਂ ਪਹਿਲਾਂ ਆਪਾਂ ਬੰਦ ਕਰ ਹੀ ਰੱਖਿਆ ਸੀਗਾ, ਤਾਂ ਬਸ ਬਈ ਆਹ ਕਮੀ ਰਹਿੰਦੀ ਸੀ, ਇਹ ਵੀ ਨਿਕਲ ਗਈ ਅੱਜ। ਬਾਕੀ ਬਈ ਜਿਹੜੇ ਭਰਾ ਪੁੱਛਦੇ ਹੁੰਦੇ ਨੇ ਵੀ ਅਮਨ ਕਿੱਥੇ ਆ, ਤਾਂ ਬਈ ਅਮਨ ਵਗ ਗਿਆ ਕੈਨੇਡਾ। ਤਾਂ ਬਈ ਘੱਟੋ ਘੱਟ ਦੋ ਤਿੰਨ ਸਾਲ ਤਾਂ ਉਹਨੂੰ ਆਰਾਮ ਨਾਲ ਲੱਗਣਗੇ, ਉਦੋਂ ਬਾਅਦ ਆਊਗਾ ਬਈ। ਤਾਂ ਬਈ ਮੈਂ ਵੀ ਬਹੁਤ ਮਿਸ ਕਰਦਾ, ਬਹੁਤ ਕਮੀ ਮਹਿਸੂਸ ਹੁੰਦੀ ਆ। ਤੇ ਜਿੰਨੇ ਵੀ ਤੁਸੀਂ ਹਨਾ ਪਿਆਰ ਕਰਨ ਵਾਲੇ ਹੋ ਬਈ ਸਾਰੇ ਸਬਸਕ੍ਰਾਈਬਰ, ਤਾਂ ਸਾਰਿਆਂ ਨੂੰ ਬਈ ਹਨਾ ਘਾਟ ਰੜਕਦੀ ਆ। ਬਾਕੀ ਬਈ ਆਪਾਂ ਅਮਨ ਨੂੰ ਕਵਾਂਗੇ ਵੀ ਸਾਨੂੰ ਕੈਨੇਡਾ ਦੇ ਜੂ ਦੀ ਵੀਡੀਓ ਬਣਾ ਕੇ ਭੇਜ, ਆਪਾਂ ਬਈ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਤਾਂ ਬਈ ਸਾਰੇ ਜਾਣੇ ਕਮੈਂਟ ਕਰਿਓ ਥੱਲੇ ਆ ਵੀਡੀਓ ਦੇ, ਜਿਹਨੂੰ ਜਿਹਨੂੰ ਜੂ ਵਾਲੀ ਵੀਡੀਓ ਦੇਖਣੀ ਪਸੰਦ ਆ। ਆਜੋ ਵੀ ਮਿੱਤਰੋ ਚੱਲੀਏ, ਤੇ ਨਾਲੇ ਜੂ ਵਾਲੀ ਵੀਡੀਓ 'ਚ ਅਮਨ ਆਪ ਵੀ ਦਿਖ ਜੂਗਾ। ਕੀ ਹੋ ਗਿਆ? ਟਰਕੀ ਨੇ ਅੰਡਾ ਦੇਤਾ? ਕਿੱਥੇ ਦਿੱਤਾਗਾ? ਇੱਥੇ ਧਰ ਗਈ ਅੱਜ। ਕਿਆ ਬਾਤ ਹੈ, ਖੜ ਜਾ ਮੈਂ ਚੱਕਦਾ ਆ ਪਿਆ। ਅੱਛਾ, ਤਾਂ ਹੀ ਉਰੇ ਬੈਠੀ ਨਾ ਕੀਰਤ ਕੁੜ ਕੁੜ ਕਰੀ ਜਾਂਦੀ ਸੀਗੀ, ਮੈਂ ਪਤਾ ਨਹੀਂ ਕਿਉਂ ਬੈਠੀ ਹੈਗੀ।
ਹਾਂ, ਮੈਂ ਵੀ ਉਦੋਂ ਦੇਖਿਆ ਸੀ।
ਚਲੋ ਵਧੀਆ ਹੋਇਆ ਬਈ, ਇੱਕ ਹੋਰ ਆ ਗਿਆ ਅੰਡਾ ਟਰਕੀ ਦਾ, ਦੋ ਅੰਡੇ ਇਕੱਠੇ ਹੋ ਗਏ, ਬਾਕੀ ਮੁਰਗੀ ਦੇ ਥੱਲੇ ਧਰ ਰੱਖੇ ਨੇ। ਆਹ ਦੇਖੋ ਵੀ, ਆਹ ਕਰਤੇ ਖੁੱਡੇ ਬੰਦ, ਮੂਹਰੇ ਲਾਤਾ ਪੰਨਾ ਬਈ ਦੋਨੇ ਗੇਟਾਂ ਦੇ ਵਿੱਚ, ਤੇ ਇੱਧਰ ਲਾਤੇ ਫੀਡ ਵਾਲੇ ਗੱਟੇ ਵਿੰਡੋਆਂ ਦੇ ਵਿੱਚ। ਇੱਧਰੋਂ ਚੰਗੀ ਤਰ੍ਹਾਂ ਬੰਦ ਹੋ ਗਿਆ ਤੇ ਗੇਟ ਬਈ ਡਬਲ ਕਰਕੇ ਲਾਇਆ ਪੰਨਾ, ਤਾਂ ਜਮਾਂ ਠੰਡ ਨਹੀਂ ਜਾਣੀ। ਤੇ ਆਹ ਵਿੰਡੋਆਂ ਬਈ ਸ਼ੀਸ਼ੇ ਵਾਲੀਆਂ ਨੇ, ਇਹਨਾਂ ਵਿੱਚ ਦੀ ਠੰਡ ਵੈਸੇ ਵੀ ਨਹੀਂ ਜਾ ਸਕਦੀ। ਤਾਂ ਬਈ ਹੁਣ ਆਪਣੇ ਸਾਰੇ ਕਬੂਤਰ ਬੱਚੇ ਹਨਾ ਵਧੀਆ ਰਹਿਣਗੇ ਹਨਾ, ਕਿਸੇ ਨੂੰ ਕੋਈ ਠੰਡ ਨਹੀਂ ਲੱਗਣੀ ਹੈਗੀ, ਵਧੀਆ ਰਹਿਣਗੇ ਸਾਰੇ ਫਿੱਟ ਪੂਰੇ। ਬਾਕੀ ਬਈ ਕੰਮ ਲੋਟ ਹੋ ਗਿਆ। ਆ ਵੀ ਦੋ ਚਾਰ ਜਾਣੇ ਕਹੀ ਜਾਂਦੇ ਸੀ, ਕਮੈਂਟ ਕਰੀ ਜਾਂਦੇ ਸੀ ਬਈ ਬੰਦ ਕਰੋ ਬੰਦ ਕਰੋ, ਬਹੁਤ ਠੰਡ ਹੋ ਗਈ, ਖੁੱਡੇ ਬੰਦ ਕਰੋ। ਤਾਂ ਬਈ ਅੱਜ ਕਰਤੇ, ਵਧੀਆ ਬਣ ਗਿਆ ਕੰਮ, ਬੈਸਟ ਹੋ ਗਿਆ। ਆ ਸੀ ਅੱਜ ਦੀ ਵੀਡੀਓ, ਕਮੈਂਟ ਕਰਕੇ ਪੱਕਾ ਦੱਸਿਓ ਬਈ ਕਿਵੇਂ ਲੱਗੀ ਆਪਣੀ ਮਿੱਠੀ। ਬਹੁਤ ਪਿਆਰੀ ਹੈ ਬਈ, ਬਹੁਤ ਬੋਲਦੀ ਵੀ ਆ, ਅੱਜ ਬੋਲੀ ਨਹੀਂ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਪਹਿਲਾ ਦਿਨ ਅੱਜ, ਪਰ ਇੱਕ ਦੋ ਦਿਨਾਂ ਦੇ ਅੰਦਰ ਦੇਖਿਓ ਕਿੰਨਾ ਰੌਲਾ ਪਾਊ ਇਹ। ਇਹ ਬਈ ਬੋਲਦੀ ਵੀ ਆ, ਹੱਸਦੀ ਵੀ ਆ, ਸੀਟੀਆਂ ਵੀ ਮਾਰਦੀ ਆ, ਤੇ ਹੋਰ ਪਤਾ ਨਹੀਂ ਕੀ ਕੀ ਗੱਲਾਂ ਕਰਦੀ ਆ। ਤੁਹਾਨੂੰ ਸਾਰੀਆਂ ਸੁਣਾਇਆ ਕਰੂੰ ਬਈ ਰਿਕਾਰਡ ਕਰਕੇ ਇਹਦੀਆਂ।
ਖੰਗਦੀ ਵੀ ਆ।
ਹੈਂ?
ਖੰਗਦੀ।
ਹਾਂ, ਖੰਘਦੀ ਵੀ ਆ, ਬਾਹਲੇ ਲੱਛਣ ਕਰਦੀ ਆ।